Audio Jungle. Audio Jungle.
ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਕਿਸ ਸੰਬੰਧ ਵਿੱਚ ਬੁਲਾਈ?
ਇਹ ਸਰ ਘਟਨਾ ਹੈਗੀ ਹੈ ਸਤਾਰਾਂ ਅੱਠ ਤੇਈ ਦੀ। ਇਸ ਸੰਬੰਧੀ ਮਦਈ ਹੈਗੇ ਨੇ ਕਪਿਲ ਚੌਹਾਨ ਜੀ, ਸਨ of Amardeep Chauhan, ਵਾਸੀ S K traders building number ਪੈਂਹਠ, ਪਹਿਲੀ ਫਲੋਰ, ਅੰਮ੍ਰਿਤਸਰ ਜੀ। ਇਹਨਾਂ ਦਾ ਆਪਸੀ ਕੋਈ ਚੱਲਦਾ ਸੀ ਬਿਜ਼ਨਸ ਦਾ ਵਗੈਰਾ ਚੱਲਦਾ ਨੇ ਸੋਨੇ ਦਾ ਰਾਜੀਵ ਵਰਮਾ ਨਾਲ ਜੀ। ਠੀਕ ਹੈ ਜੀ, ਪੁਰਾਣਾ ਕਾਫੀ ਚੱਲਦਾ ਸੀ ਪੰਜ ਦਸ ਸਾਲ ਤੋਂ। ਹੁਣ ਇਹ ਸੋਨਾ ਲੈ ਕੇ ਆਇਆ ਸੀ ਸਤਾਰਾਂ ਅੱਠ ਤੇਈ ਨੂੰ ਸਰ, ਲੈ ਕੇ ਆਏ ਸੀ ਪੰਜ ਕਿਲੋ ਦੋ ਸੌ ਅੱਠ ਗ੍ਰਾਮ ਜੀ। ਤੇ ਇਹਨਾਂ ਨੇ ਫਿਰ ਮੁੜ ਕੇ ਸੋਨਾ ਵਾਪਸ ਨਹੀਂ ਕੀਤਾ। ਇਹਨੇ ਕਿਹਾ ਵੀ ਜਿਹੜੇ ਗਾਹਕ ਆ ਸਾਡੇ ਉਹ ਆਓ ਸੋਨਾ ਲੈ ਕੇ। ਗਾਹਕ ਜਿਹੜੇ ਹੈਗੇ ਆਏ ਨੇ, ਪਰ ਇੱਕ ਗਾਹਕ ਆਇਆ, ਬਾਕੀ ਗਾਹਕ ਨਹੀਂ ਆਏ ਜੀ। ਇਸ ਸੰਬੰਧੀ ਫਿਰ ਜਦੋਂ ਵਾਪਸ ਸੋਨਾ ਨਹੀਂ ਕੀਤਾ ਜੀ, ਇਹਨਾਂ ਦੇ ਚਾਰਾਂ ਤੇ ਸੁਜੀਵ ਵਰਮਾ, ਰੋਹਨ, ਸੰਯਮ ਤੇ ਸ਼ਿਲਪਾ ਇਹਨਾਂ ਦੀ ਵਾਈਫ, ਮੁਕੱਦਮਾ ਨੰਬਰ ਇੱਕ ਸੌ ਅੱਠ ਮੇਰੀ ਚੌਵੀ ਸੱਤ ਚੌਵੀ ਨੂੰ ਚਾਰ ਸੌ ਛੇ ਚਾਰ ਸੌ ਦਰਜ ਕੀਤਾ ਗਿਆ ਜੀ। ਉਸ ਤੋਂ ਬਾਅਦ ਇਹਨਾਂ ਨੂੰ ਸਰ ਫੜਿਆ ਗਿਆ ਚੌਵੀ ਅੱਠ ਚੌਵੀ ਨੂੰ ਹੈਦਰਾਬਾਦ ਤੇਲੰਗਾਨਾ ਤੋਂ ਜੀ। ਅੱਜ ਇਹਨਾਂ ਹੁਣ ਇਹਨਾਂ ਤੋਂ ਬਰਾਮਦਗੀ ਸਰ ਕੀਤੀ ਗਈ ਹੈ ਦੋ ਕਿਲੋ ਤਿੰਨ ਸੌ ਦਸ ਗ੍ਰਾਮ ਸੋਨਾ ਤੇ ਛੱਤੀ ਪੁਆਇੰਟ ਸੱਠ ਛੱਤੀ ਪੁਆਇੰਟ ਦਸ ਗ੍ਰਾਮ ਸੋਨਾ ਜਿਹੜਾ ਕੈਟ ਹੀਰਾ ਬਰਾਮਦ ਇਹਨਾਂ ਕੀਤਾ ਗਿਆ ਜੀ। ਤੇ ਪੰਜ ਦਿਨਾਂ ਦਾ ਰਿਮਾਂਡ ਲਿਆ ਗਿਆ ਤੇ ਇਹਨਾਂ ਪੁੱਛਗਿੱਛ ਰਹੀ ਜੀ ਕਰਨਾ ਸੀ।
ਇਹ ਕਾਬੂ ਜਿਹੜੇ ਕੀਤੇ ਗਏ ਮੁਜਰਮ ਆਰੋਪੀ ਨੇ ਜਿਹੜੇ, ਇਹ ਚਾਰੋਂ ਦੇ ਚਾਰੋਂ ਕਰ ਲਏ ਗਏ ਜੀ?
ਬਿਲਕੁਲ ਸਰ, ਨਹੀਂ, ਇਹ ਇੱਕ ਦੀ ਬੇਲ ਹੋ ਗਈ ਜੀ ਤੇ ਸ਼ਿਲਪਾ ਲੇਡੀ ਦੀ ਜੀ, ਤੇ ਬਾਕੀ ਤਿੰਨ ਗ੍ਰਿਫਤਾਰ ਨੇ ਜੀ।
ਇਹ ਜਿਹੜੀ ਠੱਗੀ ਵੱਜੀ ਹੈ, ਇਹ ਗਹਿਣਿਆਂ ਦੀ ਸੀ ਜਾਂ ਸੋਨੇ ਸੋਨੇ ਦੀ ਸੀ ਜਾਂ ਸੋਨੇ ਦੇ ਗਹਿਣਿਆਂ ਦੀ ਸੀ?
ਸੋਨੇ ਦੇ ਸਰ ਗਹਿਣੇ ਦੀ ਸੀ ਜੀ।
ਠੀਕ ਹੈ ਜੀ। ਇਹ ਕਿਸ ਤਰ੍ਹਾਂ ਟੀਮ ਨੇ ਵਰਕ ਕੀਤਾ ਜੀ, ਕਿੱਦਾਂ ਕਲੂ ਲੱਗਿਆ ਇਹਦਾ ਸਾਰਾ ਛਾਣਬੀਣ?
ਇਹਨਾਂ ਦੀ ਸਾਰਾ ਕੁਝ ਜੋ ਵੀ ਕੀਤਾ ਗਿਆ, ਸਾਰਾ ਇਹਨਾਂ ਦਾ ਟੈਕਨੀਕਲੀ ਬਿਹਾਫ ਤੇ ਕੀਤਾ ਗਿਆ ਵਾ ਤੇ ਇਹਨਾਂ ਨੂੰ ਜਾ ਕੇ ਗ੍ਰਿਫਤਾਰ ਕੀਤਾ ਗਿਆ ਤੇਲੰਗਾਨਾ ਹੈਦਰਾਬਾਦ ਤੋਂ ਜੀ।
ਅਗਲੇਰੀ ਕਾਰਵਾਈ ਕੀ ਕੀਤੀ ਜਾ ਰਹੀ ਹੈ ਜੀ?
ਇਹਨਾਂ ਦਾ ਜਿਹੜੇ ਬਾਕੀ ਜਿਹੜਾ ਸੋਨਾ ਬਰਾਮਦ ਕਰਨਾ ਬਾਕੀ ਹੈ ਜੀ। ਇਹ ਕਿੱਥੇ ਕਿੱਥੇ ਹੋਰ ਨਾਲ ਸੋਨਾ ਵੇਚਿਆ, ਠੱਗੀਆਂ ਮਾਰੀਆਂ, ਸਾਰਾ ਵੈਰੀਫਾਈ ਕਰਨ ਦੇ ਜੀ।
ਪਹਿਲੇ ਵੀ ਕੁਝ ਇਸ ਤਰ੍ਹਾਂ ਦੇ ਮਾਮਲੇ ਹਨ ਇਹਨਾਂ ਉੱਪਰ ਜੀ?
ਹਾਂ ਸਰ, ਵੈਰੀਫਾਈ ਨਹੀਂ ਕਰਨੀ।
ਠੀਕ ਹੈ ਸੱਚੀ ਜੀ ਸਾਹਿਬ, ਠੀਕ ਹੈ ਜੀ।